10,000 ਲਿਖੋ ਜੀ ਬਿੰਦਰ ਸਿੰਘ ਦੇ ਨਾਂ ਤੇ। ਸੋਨੂ ਦੇ ਨਾਂ ਤੇ 81,000 ਜੀ। 81000 ਜੀ।
ਉਹ 85,000 ਬਾਂਹ।
85,000 ਲਿਖੋ ਜੀ ਸੰਦੀਪ ਸਿੰਘ ਦੇ ਨਾਂ ਤੇ ਟਰਾਲੀ ਜੀ। ਉਹ ਸੋਨੂ ਰੁਕ ਜਾ। ਬਾਤ ਕਰ ਲਈ।
ਇਹਦਾ ਭਜਾ ਤੇ ਸਾਰੇ।
90,000 ਜੀ ਗੁਰਚਰਨ ਸਿੰਘ ਦੇ ਨਾਂ ਤੇ।
ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਅੱਕਾਂ ਵਾਲੀ ਸੁਸਾਇਟੀ ਦੇ ਵਿੱਚ ਪਹੁੰਚੇ ਹਾਂ। ਇਹ ਜਿਹੜਾ ਹੈਗਾ ਅੱਕਾਂ ਵਾਲੀ ਪਿੰਡ ਤੋਂ ਝਨੀਰ ਰੋਡ ਆ, ਦਿਖਾ ਦਿਓ ਲਵਪ੍ਰੀਤ ਮਾੜਾ ਜਿਹਾ। ਤੇ ਇੱਥੇ ਆਪਾਂ ਅੱਕਾਂ ਵਾਲੀ ਸੁਸਾਇਟੀ ਦੇ ਵਿੱਚ ਸੰਦਾਂ ਦੀ ਜਿਹੜੀ ਬੋਲੀ ਦਾ ਪ੍ਰੋਗਰਾਮ ਆਪਾਂ ਰੱਖਿਆ ਹੋਇਆ। ਸੰਦ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਪਾ ਕੇ ਦੱਸੀ ਸੀ ਵੀ ਕਿਹੜੇ ਕਿਹੜੇ ਨੇ, ਵੀ ਕਿਹੜੇ ਕਿਹੜੇ ਸੰਦ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਦੋ ਰੋਟਾਵੇਟਰ ਨੇ, ਇੱਕ ਕੰਪਿਊਟਰ ਕਰਾਹਾ, ਇੱਕ ਟਰਾਲੀ ਹੈ, ਇੱਕ ਕਰਾਹਾ ਹੈ, ਇੱਕ ਦੋ ਹੈਪੀ ਸੀਡਰ ਨੇ, ਦੋ ਜੀਰੋ ਡਰਿੱਲਾਂ ਨੇ, ਦੋ ਰੋਟਾਵੇਟਰ ਹੈ, ਇੱਕ ਮਲਚਰ ਹੈ, ਇੱਕ ਐਮਬੀ ਪਲੋ ਆ। ਅੱਜ ਤੁਹਾਨੂੰ ਦਿਖਾਉਂਦੇ ਆ ਸੰਦਾਂ ਦੀ ਕੀ ਕੰਡੀਸ਼ਨ ਹੈ। ਆ ਰੋਟੋ ਸੀਡਰ ਹੈ, ਰੋਟਾਵੇਟਰ ਨੰਬਰ 1, ਤੇ ਇਹਦੇ ਨਾਲ ਟੈਂਕੀ ਹੈ। ਕ੍ਰਾਸ ਇਹਦਾ ਆ ਟੁੱਟਿਆ ਜਾ। ਆ ਟਰਾਲੀ ਹੈ ਜੀ, 11 ਫੁੱਟੀ ਹੈ ਜੀ, 11 ਪੰਪ ਵਾਲੀ ਹੈ। ਪਰ ਆ ਦੇਖ ਲਓ ਮਾੜੀ ਜੀ ਬਾੜ ਇਸ ਤਰ੍ਹਾਂ ਗਲੀ ਹੋਈ ਹੈ ਤੇ ਪੰਪ ਲੱਗਿਆ ਹੋਇਆ। ਟਾਇਰ ਚੈੱਕ ਕਰ ਲਓ ਤੇ ਇੱਧਰ ਵੀ ਚੈੱਕ ਕਰ ਲਓ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਬਈ ਇਹਦਾ ਮਤਲਬ ਹੋਊ 15 ਸਾਲ ਪੁਰਾਣਾ ਘੱਟੋ ਘੱਟ ਰੋਟਾਵੇਟਰ ਜਿਹਾ, ਹਨਾ? ਹਨਾ, ਕਰਾਈ ਨਹੀਂ ਪਹਿਲਾਂ ਬੋਲੀ ਕਿਸੇ ਨੇ। ਇਹ ਰੋਟਾਵੇਟਰ ਨੰਬਰ 2 ਜੀ। ਛੁਰੀਆਂ ਤੁਸੀਂ ਦੇਖ ਸਕਦੇ ਹੋ। ਇਹਦਾ ਕ੍ਰਾਸ ਹੈ ਨਹੀਂ ਆਪਣਾ ਗੁਰਪ੍ਰੀਤ? ਅੱਛਾ, ਟੁੱਟਿਆ ਹੋਇਆ ਹੈਗਾ ਜ਼ਰੂਰ ਹੈ। ਅੱਛਾ, ਆਹ ਕ੍ਰਾਸ ਹੈ, ਠੀਕ ਹੈ। ਆਹ ਕਰਾਹ ਹੈ ਜੀ, ਸਿੰਪਲ। ਜ਼ੀਰੋ ਡਰਿੱਲ ਨੰਬਰ 2,
ਜੀਰੀ ਵਾਲੇ ਬਾਣ ਦਾ ਗਾਰਾ ਵੀ ਉੱਪਰ ਲੱਗਿਆ ਪਿਆ ਕਿਸੇ ਨੇ।
ਜ਼ੀਰੋ ਡਰਿੱਲ ਨੰਬਰ 1।
ਦੇਖ ਲਓ ਜੀ, ਫੋਟੋ ਦੇਖ ਲਓ ਕੋਈ।
ਇੱਧਰ ਹੋਏ ਬਾਈ। Happy seeder number 2।
ਤੇ ਕੰਪਿਊਟਰ ਕਰਾਹਾ 50,400 ਦਾ। ਕੰਪਿਊਟਰ ਕਰਾਹਾ ਦੇਖ ਲਓ ਤੁਸੀਂ, ਪਿਛਲੇ ਸੀਜ਼ਨ ਹੀ, ਮਤਲਬ ਪਿਛਲੇ ਤੋਂ ਪਿਛਲੇ ਸੀਜ਼ਨ ਚੱਲਦਾ ਖੜਾਇਆ ਇਹ। ਹੈਪੀ ਸੀਡਰ ਇਹ ਹੈ ਜੀ, ਮਲਚਰ ਐਮਬੀ ਪਲੋ। ਚਲੋ ਕਰਦੇ ਹਾਂ ਸ਼ੁਰੂ ਜੀ।
ਸਿਕਿਉਰਿਟੀ ਜਮ੍ਹਾਂ ਕਰਾ ਦਿਓ ਜੀ, ਕਰਾਉਣੀ ਹੈ ਜਿੱਥੇ ਨੇ ਜੀ।
ਜਿਨ੍ਹਾਂ ਨੇ ਬੋਲੀ ਦੇਣੀ ਹੈ ਵੀਰੇ, ਸਿਕਿਉਰਿਟੀ ਜਮ੍ਹਾਂ ਕਰਾ ਦਿਓ ਪਹਿਲਾਂ। ਸੱਜਣੋ, ਜਿਸ ਬੰਦੇ ਨੇ ਸਿਕਿਉਰਿਟੀ ਭਰਨੀ ਹੈ, ਆਪਣੀ ਸਿਕਿਉਰਿਟੀ ਭਰ ਲਓ। ਸਿਕਿਉਰਿਟੀ ਭਰੇ ਬਿਨਾਂ ਕੋਈ ਬੰਦਾ ਬੋਲੀ ਨਹੀਂ ਦੇ ਸਕਦਾ।
ਸਿਕਿਉਰਿਟੀ ਭਰੀ ਹੈ ਜਿਹਨੇ, ਮੂਹਰੇ ਆ ਜਾਓ ਇਹਦੇ ਇੱਥੇ ਕੁਰਸੀ।
ਜਿਨ੍ਹਾਂ ਨੇ ਸਿਕਿਉਰਿਟੀ ਭਰੀ ਆ, ਉਹ ਅੱਗੇ ਆ ਜਾਓ ਸਾਰੇ ਅਗਲੀਆਂ ਕੁਰਸੀਆਂ ਤੇ। ਜੇ ਖੜੇ ਆ ਤਾਂ ਗਾਂਹ ਫੇਰ ਵੀ ਗਾਂਹ ਆ ਜਾਓ।
ਮਾੜਾ ਜਿਹਾ ਮੂਹਰੇ ਕਰ ਲਓ ਜੀ ਕੁਰਸੀਆਂ। ਉਰਾਂ ਛਾਵੇਂ ਹੋ ਜਾਓ, ਇੱਥੇ ਆ ਜਾਓ ਬਸ। ਹਾਂਜੀ, ਬੋਲ ਦਿਓ ਜੀ ਸ਼ਰਤਾਂ।
ਬੋਲੀਕਾਰ ਨੂੰ ਸੰਦ ਦੀ ਖਰੀਦ ਦੀ ਕੀਮਤ 25% ਅੱਜ ਹੀ ਜਮ੍ਹਾਂ ਕਰਾਉਣੀ ਪਊ ਜੀ।
ਸ਼ਰਤਾਂ ਸੁਣ ਲਓ ਜੀ ਸਾਰੇ।
ਬਾਕੀ 7 ਦਿਨਾਂ ਦੇ ਅੰਦਰ ਅੰਦਰ ਦੇਣਾ ਹੋਊਗਾ ਤੇ ਸਾਰੀ ਕੀਮਤ
ਸਭਾ ਵਿੱਚ ਪ੍ਰਾਪਤ ਹੋਣ।
ਸਭਾ ਵਿੱਚ ਪ੍ਰਾਪਤ ਹੋਣ ਤੇ ਸੰਦ ਖਰੀਦਦਾਰ ਨੂੰ ਦਿੱਤਾ ਜਾਵੇਗਾ।
ਫੇਰ ਹੀ ਸਾਨੂੰ ਦਿੱਤਾ ਜੀ।
ਕਿੰਨੇ ਵੀ ਬੋਲੀਕਾਰ ਨੂੰ ਕੋਈ ਛੋਟ ਨਹੀਂ ਦਿੱਤੀ ਜਾਵੇਗੀ ਜੀ। ਸੰਦਾਂ ਦੇ ਨਾਲ ਮੌਜੂਦਾ ਵਸਤਾਂ ਦਿੱਤੀਆਂ ਜਾਣਗੀਆਂ। ਜਿਹੜੀ ਜਿਹੜੀ ਚੀਜ਼ ਕਿਸੇ ਦੇ ਨਾਲ ਹੈ, ਰੋਟਾਵੇਟਰ ਦੇ ਨਾਲ ਜੇ ਕੋਈ ਮਤਲਬ ਕਰਾਸ ਕਰੂਸ ਹੈ, ਉਹੀ ਮਿਲਣਗੇ ਜਿੰਨਾ ਜਿੰਨਾ ਹੈਗਾ। ਬਟ ਸਬ ਕਮੇਟੀ ਕੋਲ ਅਧਿਕਾਰ ਹੋਵੇਗਾ ਕਿ ਕਿਸੇ ਵੀ ਸੰਦ ਦੀ ਬੋਲੀ ਤੋੜ ਸਕਦੀ ਹੈ ਜਾਂ ਸੰਦ ਰੱਖ ਸਕਦੀ ਹੈ। ਸਬ ਕਮੇਟੀ ਦਾ ਫੈਸਲਾ ਅੰਤਮ ਹੋਵੇਗਾ। ਠੀਕ ਹੈ ਜੀ, ਮਨਜ਼ੂਰ ਆ ਸਾਰਿਆਂ ਨੂੰ?
ਪ੍ਰਧਾਨ ਜੀ ਕਰੋਗੇ?
ਆਪਣਾ ਰੋਟਾਵੇਟਰ ਸੀਡਰ ਦੀ ਕੀਮਤ ਹੈ ਰਿਜ਼ਰਵ ਜੀ 17,000 ਰੁਪਇਆ।
17,000 ਤੇ ਬੋਲੋ ਜੀ, ਰੋਟਾਵੇਟਰ ਨੰਬਰ 1।
17,000 ਰੁਪਇਆ ਰੋਟਾਵੇਟਰ ਦੀ ਕੀਮਤ, ਰਿਜ਼ਰਵ ਕੀਮਤ ਹੈ ਜਿਹੜੀ।
ਜਿਹੜਾ ਟੈਂਕੀ ਵਾਲਾ ਰੋਟਾਵੀਟਰ ਖੜਾ ਇੱਧਰ।
ਘੱਟੋ ਘੱਟ ਬੋਲੀ ਕਿੰਨੀ? 100 ਰੁਪਏ।
100 ਰੁਪਏ, 100, ਹਾਂ,
17000
100 ਰੁਪਏ ਕਰ ਦੋ ਜੀ।
ਵਧਾ ਕੇ 100 ਰੁਪਏ ਜੀ।
100 ਰੁਪਏ, 100 ਰੁਪਏ।
ਹਾਂ, ਕੀ
ਕਰ ਲਓ ਜੀ।
100 ਕਰ।
ਨਾਂ ਜੀ?
ਸੋਨੂੰ ਜੀ।
ਸੋਨੂ ਦੇ ਨਾਂ ਤੇ ਲਿਖੋ ਜੀ। 17,100 ਰੁਪਿਆ ਲਿਖੋ ਜੀ ਸੋਨੂ ਦੇ ਨਾਂ ਤੇ। ਹਾਂਜੀ, ਕੀ ਨਾਂ ਜੀ? ਗੁਰਦੀਪ ਸਿੰਘ ਜੀ। ਲਖਵੀਰ ਵਾਲਾ ਪਾ ਦਿਆ ਕਰੋ, ਮਗਰ ਪਿੰਡ ਦਾ ਨਾਂ ਪਾ ਦਿਆ ਕਰੋ। ਗੁਰਦੀਪ ਸਿੰਘ ਦਾ ਲਿਖੋ 17,500 ਜੀ।
ਗੁਰਦੀਪ ਸਿੰਘ ਡੇਲੂਆਣਾ।
ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਡੇਲੂਆਣਾ ਦਾ ਲਿਖੋ ਜੀ 18,000।
ਡੇਲੂਆਣਾ।
ਇੱਧਰ ਹੋਈ ਮਾੜਾ। ਬੋਲ ਜੀ, ਕਿਹਦੇ ਨਾਂ ਤੇ?
ਗੁਰਦੀਪ ਸਿੰਘ ਡੇਲੂਆਣਾ ਜੀ 18,000 ਰੁਪਿਆ ਜੀ। ਰੂਟਾਵੀਟਰ ਸੀਡਰ ਜੀ ਟੈਂਕੀ ਵਾਲਾ। ਕੀ ਨਾਂ ਜੀ? ਗੁਰਚਰਨ ਸਿੰਘ ਜੀ। ਗੁਰਚਰਨ ਸਿੰਘ ਅੱਕਾਂ ਵਾਲੀ ਜੀ 18,500 ਜੀ।
19 ਕਰ ਦਿਓ ਜੀ।
ਕਰੋ ਜੀ 19। ਕੀ ਨਾਮ ਹੈ?
ਗੁਰਦੀਪ ਸਿੰਘ ਜੀ ਡੇਲੂਆਣਾ ਜੀ, 19,000 ਜੀ ਇਹਨਾਂ ਦੇ ਨਾਂ ਤੇ ਲਿਖੋ। ਗੁਰਚਰਨ ਸਿੰਘ ਦੇ ਨਾਂ ਤੇ 500 ਹੋਰ ਪਲੱਸ ਜੀ, 19,500 ਜੀ। ਗੁਰਚਰਨ ਸਿੰਘ ਅਕਾਂਵਾਲੀ ਜੀ, 19,500 ਜੀ, ਰੋਟਾਵੀਟਰ ਸੀਡਰ ਟੈਂਕੀ ਵਾਲਾ ਜੀ।
20,000 ਕਰ ਦਿਓ ਜੀ।
ਸੋਨੂ ਦੇ ਨਾਂ ਤੇ ਲਿਖੋ ਜੀ 20,000 ਜੀ।
ਸਾਢੇ ਇੱਕੀ ਕਰ ਦਿਓ ਜੀ।
ਗੁਰਦੀਪ ਸਿੰਘ ਲਖਵੀਰ ਵਾਲਾ ਜੀ, 21,500 ਜੀ। ਰੋਟਾਵੀਟਰ ਸੀਡਰ ਜੀ ਟੈਂਕੀ ਵਾਲਾ 21,500 ਦਾ ਜੀ, ਗੁਰਦੀਪ ਸਿੰਘ ਲਖਮੀਰ ਵਾਲਾ ਜੀ। ਹੈ ਜੀ ਕੋਈ ਹੋਰ?
24,000।
24 ਕਰੋ ਲਖਮੀਰ ਵਾਲਾ, ਗੁਰਦੀਪ ਲਖਮੀਰ ਵਾਲਾ।
ਗੁਰਦੀਪ ਸਿੰਘ ਲਖਮੀਰ ਵਾਲਾ 24,000 ਜੀ।
24,100 ਕਰੋ ਸੋਨੂ ਦਾ ਜੀ।
ਸੋਨੂ ਦੇ ਨਾਂ ਤੇ ਲਿਖੋ ਜੀ 24,100 ਜੀ, ਰੋਟਾਵੀਟਰ ਸੀਡਰ ਟੈਂਕੀ ਵਾਲਾ ਜੀ।
25 ਕਰ ਦਿਓ ਪੂਰਾ ਜੀ।
ਕਰੋ ਜੀ 25 ਗੁਰਦੀਪ ਦਾ ਲਖਮੀਰ ਵਾਲਾ।
ਗੁਰਦੀਪ ਸਿੰਘ ਲਖਮੀਰ ਵਾਲਾ ਜੀ 25,000 ਰੁਪਿਆ ਜੀ, ਰੋਟਾਵੀਟਰ ਜੀ। ਗੁਰਦੀਪ ਸਿੰਘ ਦੇ ਨਾਂ ਤੇ ਜੀ 25,000 ਰੁਪਿਆ ਜੀ, ਲਖਮੀਰ ਵਾਲਾ ਜੀ, ਰੋਟਾਵੀਟਰ ਸੀਡਰ ਜੀ।
100 ਹੋਰ ਕਰ ਦਿਓ ਜੀ।
ਸੋਨੂ ਦੇ ਨਾਂ ਤੇ ਲਿਖੋ ਜੀ 25,100 ਜੀ। 25,100 ਜੀ ਸੋਨੂ ਦੇ ਨਾਂ ਤੇ ਜੀ, ਰੋਟਾਵੀਟਰ ਸੀਡਰ।
25.5 ਕਰ ਦਿਓ ਜੀ।
ਗੁਰਦੀਪ ਸਿੰਘ ਦੇ ਨਾਂ ਤੇ ਲਿਖੋ 25.5 ਜੀ।
ਹਰਵਿੰਦਰ ਸਿੰਘ ਦੇ ਨਾਂ ਦੇ 26 ਲਿਖੋ ਜੀ।
ਪਰਮਿੰਦਰ ਸਿੰਘ ਦੇ ਨਾਂ ਤੇ 26,000 ਜੀ।
ਨਾ ਨਾ,
ਹਰਵਿੰਦਰ।
ਹਰਮਿੰਦਰ, ਹਰਮਿੰਦਰ ਜੀ, ਹਰਮਿੰਦਰ ਜੀ, ਹਰਮਿੰਦਰ ਸਿੰਘ ਦੇ ਨਾਂ ਤੇ ਲਿਖੋ ਜੀ 26,000 ਜੀ।
ਹਰਵਿੰਦਰ,
ਹਰਵਿੰਦਰ ਸਿੰਘ ਆਨੰਦਗੜ੍ਹ ਜੀ।
ਪਿੰਡ ਆਨੰਦਗੜ੍ਹ।
ਬਾ ਕੋਈ
ਆਨੰਦਗੜ੍ਹ ਜੀ, ਠੀਕ ਹੈ ਜੀ।
ਨਾਮ ਬੋਲੋ ਜੀ, ਉਹੀ ਲਖਮੀਰ ਵਾਲਾ
ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਲਖਮੀਰ ਵਾਲਾ ਜੀ 26,100 ਜੀ, ਰੋਟਾਵੀਟਰ ਸੀਡਰ ਜੀ। ਹਾਂਜੀ, ਗੁਰਦੀਪ ਸਿੰਘ ਦੇ ਨਾਂ ਤੇ ਜੀ 26,100 ਜੀ, ਰੋਟਾਵੀਟਰ ਸੀਡਰ ਟੈਂਕੀ ਵਾਲਾ ਜੀ। ਹੈ ਜੀ ਕੋਈ ਹੋਰ?
500 ਕਰ ਦਿਓ ਜੀ। 26,500।
26,500 ਲਿਖੋ ਗੁਰਦੀਪ ਸਿੰਘ ਦੇ ਨਾਂ ਤੇ ਜੀ, ਡੇਲੂਆਣਾ।
ਕਹਿ ਫਿਰ ਇੱਕ।
ਹਾਂਜੀ, ਇੱਕ ਜੀ ਗੁਰਦੀਪ ਸਿੰਘ ਡੇਲੂਆਣਾ 26,500 ਜੀ। ਦੋ 26,500 ਜੀ ਗੁਰਦੀਪ ਸਿੰਘ ਡੇਲੂਆਣਾ ਜੀ।
ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਤੋੜਦੀ ਇਹਨਾਂ ਤੇ ਕੋਈ ਹੋਰ ਹੈਗਾ ਜੀ ਚਾਹਵਾਨ?
ਹਾਂ,
ਤਿੰਨ ਬਾਅਦ ਚ ਕਿਹਾ, ਤਿੰਨ ਬਾਅਦ ਚ ਕਿਹਾ ਕਰ, ਪਹਿਲਾਂ ਨਾਂ ਲਿਆ ਕਰ, ਬਾਅਦ ਚ ਤਿੰਨ ਕਿਹਾ ਕਰ।
ਤਿੰਨ ਜੀ। ਹਾਂਜੀ, ਓਕੇ। ਗੁਰਦੀਪ ਸਿੰਘ ਡੇਲੂਆਣਾ ਜੀ ਤਿੰਨ ਜੀ, 26,500 ਰੋਟਾਵੀਟਰ ਸੀਡਰ ਜੀ। ਆਜੋ ਗੁਰਦੀਪ ਸਿੰਘ ਜੀ, ਸਾਈਨ ਕਰ ਦਿਓ।
ਆਓ ਜੀ, ਕਰੋ ਸਾਈਨ ਜੀ। ਰੋਟਾਵੇਟਰ ਨੰਬਰ 2।
ਹਾਂਜੀ, ਰੋਟਾਵੀਟਰ ਨੰਬਰ 2 ਜੀ, ਇਹਦੀ ਰਿਜ਼ਰਵ ਕੀਮਤ ਹੈ 43,800 ਰੁਪਿਆ ਜੀ। ਇਹ ਖੜਾ ਜੀ 43,800 ਰੁਪਿਆ ਦੀ ਰਿਜ਼ਰਵ ਕੀਮਤ ਹੈ ਬੋਲੀ ਸਟਾਰਟ ਕਰਨ ਦੀ ਰੋਟਾਵੀਟਰ ਜੀ। ਤਰਸੇਮ ਸਿੰਘ ਦੇ ਨਾਂ ਤੇ ਲਿਖੋ ਜੀ 44,000 ਰੁਪਿਆ ਜੀ। ਤਰਸੇਮ ਸਿੰਘ ਦੇ ਨਾਂ ਤੇ ਜੀ 44,000 ਰੁਪਿਆ। ਹਾਂਜੀ, ਆਈ ਹੈ। ਗੁਰਦੀਪ ਸਿੰਘ ਦੇ ਨਾਂ ਤੇ 44,500 ਜੀ, ਰੋਟਾਵੇਟਰ ਜੀ।
45 ਕਰ ਦੋ ਜੀ।
ਹਾਂਜੀ, ਤਰਸੇਮ ਦੇ ਨਾਂ ਤੇ 45,000 ਰੁਪਿਆ ਪੂਰਾ ਜੀ।
ਮੈਂ ਤੈਨੂੰ ਆਥਣੇ ਦੱਸੂ, ਚਲਾਉਣੇ ਆ ਮਸ਼ੀਨ ਹੁਣ।
ਤਰਸੇਮ ਸਿੰਘ ਦੇ ਨਾਂ ਤੇ ਦਰਿਆਪੁਰ ਜੀ 45,000 ਰੁਪਿਆ ਜੀ ਰੋਟਾਵੇਟਰ ਜੀ।
ਚਲਾ ਕੇ ਵੇਖਦੇ ਆ ਕਿੰਨੀ ਕੁ।
45,500 ਕਰ ਦੋ ਜੀ।
45,500 ਕਰੋ ਜੀ।
ਗੁਰਦੀਪ ਸਿੰਘ ਡੇਲੂਆਣਾ ਨਾਂ ਤੇ 45,500 ਜੀ ਰੋਟਾਵੇਟਰ ਜੀ। 45,600 ਜੀ ਤਰਸੇਮ ਸਿੰਘ ਦੇ ਨਾਂ ਤੇ ਜੀ। ਰੋਟਾਵੇਟਰ ਜੀ 45,600 ਜੀ ਤਰਸੇਮ ਸਿੰਘ ਦੇ ਨਾਂ ਤੇ।
46 ਕਰ ਦੋ ਜੀ।
46 ਕਰੋ ਜੀ।
ਹਾਂਜੀ, ਗੁਰਦੀਪ ਸਿੰਘ ਡੇਲੂਆਣਾ 46,000 ਜੀ।
ਇਹਦਾ ਲਾ ਦਾਂਗੇ ਜਿਹੜਾ ਲਾ
46,000 ਰੁਪਿਆ ਜੀ ਰੋਟਾਵੇਟਰ ਜੀ ਗੁਰਦੀਪ ਸਿੰਘ ਡੇਲੂਆਣਾ ਦੇ ਨਾਂ ਤੇ ਜੀ।
46,200 ਕਰ ਦੋ ਜੀ।
46,200 ਜੀ ਤਰਸੇਮ ਸਿੰਘ ਦਰਿਆਪੁਰ ਜੀ। 46,200 ਜੀ ਤਰਸੇਮ ਸਿੰਘ ਦਰਿਆਪੁਰ ਜੀ ਰੋਟਾਵੀਟਰ ਜੀ। ਤਰਸੇਮ ਸਿੰਘ ਦੇ ਨਾਂ ਤੇ 47,000 ਰੁਪਿਆ ਜੀ ਦਰਿਆਪੁਰ ਜੀ ਰੋਟਾਵੀਟਰ 47,000 ਜੀ। 47,500 ਜੀ ਗੁਰਦੀਪ ਸਿੰਘ ਦੇ ਨਾਂ ਤੇ ਜੀ। 47,600 ਜੀ ਤਰਸੇਮ ਸਿੰਘ ਜੀ। 47,600 ਜੀ ਇੱਕ ਤਰਸੇਮ ਸਿੰਘ ਦੇ ਨਾਂ ਤੇ ਜੀ।
48 ਹੋ ਗਿਆ ਜੀ।
48 ਕਰ ਜੀ।
ਗੁਰਦੀਪ ਸਿੰਘ ਡੇਲੂਆਣਾ ਜੀ 48,000 ਜੀ।
ਹੁਣ ਇਹਨਾਂ ਦੇ ਨਾਂ ਤੇ ਕਰ ਇੱਕ। ਆਪ ਹੀ ਬੋਲੋ।
ਗੁਰਦੀਪ ਸਿੰਘ ਡੇਲੂਆਣਾ ਜੀ 48,001 ਜੀ।
ਕਰੋ 500 ਜੀ।
48,500 ਜੀ ਤਰਸੇਮ ਸਿੰਘ ਦੇ ਨਾਂ ਤੇ ਜੀ।
ਕਹਿ ਇੱਕ।
48,500 ਜੀ ਇੱਕ ਤਰਸੇਮ ਸਿੰਘ ਦੇ ਨਾਂ ਤੇ ਜੀ।
ਇੱਕ ਬਾਅਦ ਚ ਕਹਿ।
49 ਕਰ ਦੋ ਜੀ।
ਕਰੋ ਜੀ 49।
49,000 ਗੁਰਦੀਪ ਸਿੰਘ ਦੇ ਨਾਂ ਤੇ ਜੀ। ਗੁਰਦੀਪ ਸਿੰਘ ਡੇਲੂਆਣਾ ਦੇ ਨਾਂ ਤੇ 49,000 ਜੀ ਰੋਟਾਵੀਟਰ ਇੱਕ ਜੀ। 49,000 ਜੀ ਗੁਰਦੀਪ ਸਿੰਘ ਡੇਲੂਆਣਾ ਦੇ ਨਾਂ ਤੇ 2 ਜੀ। ਗੁਰਦੀਪ ਸਿੰਘ ਡੇਲੂਆਣਾ 49,000 ਰੋਟਾਵੀਟਰ 3 ਜੀ। ਹਾਂਜੀ, ਹੈਪੀ ਸੀਟਰ ਜੀ 2 ਨੰਬਰ ਹੈਪੀ ਸੀਟਰ ਜੀ।
ਇੱਕ ਚੱਲ ਜੋ ਮਰਜ਼ੀ ਬੋਲ ਪਾ।
ਇਹਦੀ ਕੀਮਤ ਹੈ ਜੀ 74,100 ਰੁਪਿਆ ਜੀ।
ਦੋਨਾਂ ਦੀ।
ਨਾ ਜੀ, ਇੱਕ ਦੀ ਜੀ।
ਕੱਲੇ ਕੱਲੇ ਦੀ
ਕੱਲੇ ਕੱਲੇ ਦੀ ਜੀ, ਕੱਲੇ ਕੱਲੇ ਦੀ ਜੀ।
ਹੈਗਾ ਕੋਈ 74,000 ਤੇ? ਇੱਥੇ ਨਾ ਲਿਖਦੇ ਵੀ ਕਿਸੇ ਬੋਲੀਕਾਰ ਵੱਲੋਂ ਬੋਲੀ ਨਹੀਂ ਦਿੱਤੀ ਗਈ। ਕਿਹੜਾ ਸੰਤ ਦਾ ਨਾਂ ਲਿਖ।
ਹਾਂਜੀ, ਇੱਕ ਨੰਬਰ ਵੀ ਹੈਪੀ ਸੀਟਰ ਜੀ, ਉਹਦੀ 74,000 ਕੀਮਤ ਆ ਜੀ।
74,100। 100 ਪਾ ਨਾਲ 74,100।
ਦੋਨੇ ਹੈਪੀ ਸੀਟਰ ਨੇ, ਇੱਕ ਦੀ ਕੀਮਤ ਆ 74,100 ਰੁਪਿਆ ਜੀ।
ਇਹ ਤੇ ਲਿਖ ਕਿਸੇ ਬੋਲੀਕਾਰ ਵੱਲੋਂ ਬੋਲੀ ਨਹੀਂ ਦਿੱਤੀ ਗਈ। ਮਲਚਰ 73,000 ਤੇ ਹੈਗਾ ਜੀ ਕੋਈ?
ਮਲਚਰ 73,000 ਤੇ ਜੀ ਕੋਈ।
ਇਹ ਵੀ ਲਿਖ ਕੇ ਖਾਲੀ ਛੱਡ ਲਾ ਥੋੜਾ ਜਿਹਾ ਥਾਂ। ਤੇ ਇਸ ਤੋਂ ਬਾਅਦ ਵੱਧ ਕੀਮਤ ਵਾਲਾ ਕਿਹੜਾ?
ਪਹਿਲਾਂ ਇਹੀ ਠੀਕ ਹੈ ਜੀ। ਐਮਬੀ ਬਲੋ ਜੀ।
ਐਮਬੀ ਪਲੋ ਤੇ ਹੈਗਾ 72,000 ਤੇ ਜੀ ਕੋਈ?
ਉਲਟਵੇਂ ਹਲਾਂ ਤੇ।
ਉਲਟਵੇਂ ਹਾਲ ਜੀ 72,000 ਦੇ ਜੀ।
ਇਹ ਤੇ ਵੀ ਹੈ ਨਹੀਂ। ਇਹ ਚਾਰਾਂ ਦਾ ਐਂ ਲਿਖ ਕੇ ਨਾ ਇੱਕ ਇੱਕ ਲਾਈਨ ਖਾਲੀ ਛੱਡ ਲਾ ਜੀ।
ਹਾਂਜੀ, ਜ਼ੀਰੋ ਡਰਲ ਜੀ ਨੰਬਰ 1 ਜੀ, 21,900 ਰੁਪਿਆ ਰਿਜ਼ਰਵ ਕੀਮਤ ਆ ਜੀ ਇਹਦੀ।
ਬੋਲੋ ਜੀ, ਜੀਰੋ ਡਰਿਲ ਤੇ ਜੀ।
21,900 ਰੁਪਿਆ ਇਹਦੀ ਰਿਜ਼ਰਵ ਕੀਮਤ ਆ ਜੀ, ਜ਼ੀਰੋ ਡਰਲ ਜੀ 1 ਨੰਬਰ ਜੀ। ਹਾਂਜੀ।
22,500 ਕਰ ਦਿਓ ਜੀ।
ਬਾਈ ਤਰਸੇਮ ਦਾ ਕਰ।
ਬਾਈ ਤਰਸੇਮ ਦਾ ਕਰ, 22,500 ਗੁਰਦੀਪ ਦਾ ਕਰ।
22,500 ਗੁਰਦੀਪ ਡੇਲੂਆਣਾ।
23000 ਜੀ।
ਬੋਲ ਫਿਰ ਤੇ ਯਾਰ।
ਹਰਵਿੰਦਰ ਸਿੰਘ ਦੇ ਨਾਂ ਤੇ 23,000 ਜੀ, ਜ਼ੀਰੋ ਡਰਲ ਮਸ਼ੀਨ ਜੀ। ਤਰਸੇਮ ਦੇ ਨਾਂ ਤੇ 23,500 ਜੀ।
24 ਕਰ ਦਿਓ ਜੀ।
ਗੁਰਦੀਪ ਸਿੰਘ ਦੇ ਨਾਂ ਤੇ 24,000 ਜੀ, ਜ਼ੀਰੋ ਡਰਲ।
ਹਰਵਿੰਦਰ 24,200 ਕਰ ਦੋ ਜੀ।
24।
24,200 ਜੀ ਹਰਵਿੰਦਰ ਦੇ ਨਾਂ ਤੇ ਜੀ, ਜ਼ੀਰੋ ਡਰਲ। 24,500 ਤਰਸੇਮ ਦੇ ਨਾਂ ਤੇ ਜੀ।
25 ਕਰ ਦਿਓ ਜੀ।
25,000 ਜੀ ਗੁਰਦੀਪ ਦੇ ਨਾਂ ਤੇ ਜ਼ੀਰੋ ਡਰਲ ਜੀ।
25,200 ਕਰ ਦੋ ਜੀ।
25,200 ਹਰਵਿੰਦਰ ਦੇ ਨਾਂ ਤੇ ਜੀ। 25,500 ਜੀ ਤਰਸੇਮ ਦੇ ਨਾਂ ਤੇ।
26 ਕਰੋ ਜੀ।
26 ਲਿਖੋ ਜੀ ਗੁਰਦੀਪ ਸਿੰਘ ਦੇ ਨਾਂ ਤੇ।
26,200 ਕਰੋ ਜੀ।
26,200 ਲਿਖੋ ਜੀ ਹਰਵਿੰਦਰ ਦੇ ਨਾਂ ਤੇ ਜੀ। 26,500 ਤਰਸੇਮ ਦੇ ਨਾਂ ਤੇ ਜੀ, ਜ਼ੀਰੋ ਟਰਾਲਾ ਨੰਬਰ 1। 26,800 ਜੀ ਗੁਰਦੀਪ ਸਿੰਘ ਦੇ ਨਾਂ ਤੇ। 26,900 ਜੀ ਹਰਵਿੰਦਰ ਦੇ ਨਾਂ ਤੇ ਜ਼ੀਰੋ ਟਰਾਲੀ ਜੀ। 27,000 ਗੁਰਦੀਪ ਸਿੰਘ ਦੇ ਨਾਂ ਤੇ ਜ਼ੀਰੋ ਟਰਾਲੀ ਜੀ। 27,100 ਜੀ ਤਰਸੇਮ ਦੇ ਨਾਂ ਤੇ ਜੀ ਜ਼ੀਰੋ ਟਰਾਲਾ। 27,100 ਜੀ ਤਰਸੇਮ ਸਿੰਘ ਦੇ ਨਾਂ ਤੇ ਜ਼ੀਰੋ ਟਰਾਲੀ ਜੀ।
500 ਕਰ ਦਿਓ ਜੀ।
27,500 ਕਰੋ ਜੀ ਗੁਰਦੀਪ ਸਿੰਘ ਦੇ ਨਾਂ ਤੇ।
27,500 ਗੁਰਦੀਪ ਸਿੰਘ ਦੇ ਨਾਂ ਤੇ ਜੀ। 27,500 ਜੀ ਗੁਰਦੀਪ ਸਿੰਘ ਦੇ ਨਾਂ ਤੇ ਜ਼ੀਰੋ ਟਰਾਲੀ ਜੀ 1। 27,500 ਗੁਰਦੀਪ ਸਿੰਘ ਦੇ ਨਾਂ ਤੇ ਜ਼ੀਰੋ ਟਰਾਲ 2। 27,600 ਜੀ ਹਰਵਿੰਦਰ ਦੇ ਨਾਂ ਤੇ ਜੀ। ਹਰਵਿੰਦਰ ਸਿੰਘ ਦੇ ਨਾਂ ਤੇ ਜੀ 27,600 ਜ਼ੀਰੋ ਟਰਾਲ 1। ਗੁਰਦੀਪ ਸਿੰਘ ਦੇ ਨਾਂ ਤੇ 28,000 ਜੀ ਜ਼ੀਰੋ ਟਰਾਲਾ। ਗੁਰਦੀਪ ਸਿੰਘ ਦੇ ਨਾਂ ਤੇ 28,000 ਜ਼ੀਰੋ ਟਰਾਲ 1। ਗੁਰਦੀਪ ਸਿੰਘ ਲਖਵੀਰ ਵਾਲਾ ਦੀ ਡੇਲੂਆਣਾ ਜੀ 28,002 ਜੀ।
ਦੇਖ ਲਓ ਜੀ, ਕੋਈ ਹੈਗਾ ਹੁਣ?
ਗੁਰਦੀਪ ਸਿੰਘ 28,000 ਜ਼ੀਰੋ ਟਰਾਲਾ 3 ਜੀ।
ਠੀਕ ਹੈ ਜੀ।
ਹਾਂਜੀ, ਜ਼ੀਰੋ ਟਰਾਲੀ ਜੀ 2 ਨੰਬਰ ਜੀ।
21,000।
900 ਰੁਪਿਆ ਜੀ।
ਸ਼ੁਰੂ ਕਰ ਜੀ।
ਉਸੇ ਨਾਲ ਦੀ ਜ਼ੀਰੋ ਟਰਾਲਾ ਜੀ 21,900 ਰੁਪਿਆ ਜੀ।
ਅਗਲੇ ਤੇ ਕਰਦੇ ਛੱਡ ਦੇ।
23,000 ਲਿਖੋ ਜੀ ਤਰਸੇਮ ਦੇ ਨਾਂ ਤੇ ਜ਼ੀਰੋ ਟਰਾਲੀ ਜੀ।
23,500 ਕਰ ਦਿਓ ਜੀ।
ਕਰੋ ਜੀ 23,500।
23,500 ਗੁਰਦੀਪ ਸਿੰਘ ਦੇ ਨਾਂ ਤੇ ਜੀ ਡੇਲੂਆਣਾ ਜੀ। ਤਰਸੇਮ ਦੇ ਨਾਂ ਤੇ 24,000 ਜੀ। 24.5 ਲਿਖੋ ਜੀ ਹਰਮਿੰਦਰ ਦੇ ਨਾਂ ਤੇ ਜ਼ੀਰੋ ਟਰਾਲਾ 24,500। 25,000 ਲਿਖੋ ਜੀ ਤਰਸੇਮ ਦੇ ਨਾਂ ਤੇ। 25.5 ਹਰਮਿੰਦਰ ਦੇ ਨਾਂ ਤੇ ਜੀ। 26,000 ਤਰਸੇਮ ਦੇ ਨਾਂ ਤੇ ਜੀ ਜ਼ੀਰੋ ਟਰਾਲਾ। 26,500 ਲਿਖੋ ਜੀ ਗੁਰਦੀਪ ਸਿੰਘ ਦੇ ਨਾਂ ਤੇ ਜ਼ੀਰੋ ਟਰਾਲਾ। 27,000 ਲਿਖੋ ਜੀ ਤਰਸੇਮ ਦੇ ਨਾਂ ਤੇ ਜੀ। ਤਰਸੇਮ ਦੇ ਨਾਂ ਤੇ ਜੀ 27,000 ਰੁਪਇਆ ਜ਼ੀਰੋ ਟਰਾਲੀ ਜੀ ਇੱਕ।
ਤਰਸੇਮ ਸਿੰਘ ਦੇ ਨਾਂ ਤੇ ਜੀਰੋ ਟਰਾਲੀ ਜੀ 27002 ਜੀ।
500 ਕਰ ਦਿਓ ਜੀ।
ਕਰੋ ਜੀ 500।
27500 ਲਿਖੋ ਜੀ ਗੁਰਦੀਪ ਸਿੰਘ ਦੇ ਨਾਂ ਤੇ ਜੀ। 27500 ਜੀ ਜੀਰੋ ਟਰਾਲ ਗੁਰਦੀਪ ਸਿੰਘ ਦੇ ਨਾਂ ਤੇ ਇੱਕ। 27500 ਜੀ ਗੁਰਦੀਪ ਸਿੰਘ ਦੇ ਨਾਂ ਤੇ ਜੀਰੋ ਟਰਾਲ 2।
ਬੋਲੋ ਜੀ, ਬੋਲੋ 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 ਨਾ ਕੁਛ।
27500 ਗੁਰਦੀਪ ਸਿੰਘ ਦੇ ਨਾਂ ਤੇ ਜੀ ਜੀਰੋ ਟਰਾਲ 3 ਜੀ।
ਠੀਕ ਹੈ ਜੀ, ਕਰੋ ਸਾਈਨ ਜੀ ਬਾਈ।
ਹਾਂਜੀ, ਕੰਪਿਊਟਰ ਕਰਾਹਾ ਜੀ। ਸੁਣੋ, ਜਿਹੜਾ ਸਮਾਨ ਉਹਦੇ ਨਾਲ ਪਿਆ ਗਾ, ਉਰੇ ਪਿਆ ਗਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। 50,400 ਰੁਪਿਆ ਕੀਮਤ ਹੈ ਜੀ ਇਹਦੀ, ਰਿਜ਼ਰਵ ਕੀਮਤ ਕੰਪਿਊਟਰ ਕਰਾਹ ਦੀ ਜੀ।
ਬੋਲੋ ਜੀ, ਆ ਕੰਪਿਊਟਰ ਕਰਾਹ ਦੇ ਗਾਹਕ ਸਿਕਿਉਰਿਟੀ ਭਰਨੀ ਹੈ।
ਕੰਪਿਊਟਰ ਕਰਾ ਜੀ 50,400 ਰੁਪਿਆ ਜੀ।
50 500 ਲੈ ਲਾ ਤਰਸੇਮ।
50,500 ਤਰਸੇਮ ਦੇ ਨਾਂ ਤੇ ਜੀ ਕੰਪਿਊਟਰ ਕਰਾਹ ਜੀ। 50,500 ਜੀ ਤਰਸੇਮ ਦੇ ਨਾਂ ਤੇ ਕੰਪਿਊਟਰ ਕਰਾਹ ਜੀ। 51,000 ਲਿਖੋ ਜੀ ਰਾਜ ਸਿੰਘ ਦੇ ਨਾਂ ਤੇ। 56 ਲਿਖੋ ਹਰਮਿੰਦਰ ਦੇ ਨਾਂ ਤੇ ਜੀ। 57 ਰਾਜ ਸਿੰਘ ਦੇ ਨਾਂ ਤੇ ਜੀ। 58,500 ਜੀ ਹਰਮਿੰਦਰ ਦੇ ਨਾਂ ਤੇ। 58,500 ਜੀ ਕੰਪਿਊਟਰ ਕਰਾਹ ਜੀ ਹਰਮਿੰਦਰ ਦੇ ਨਾਂ ਤੇ।
59 ਇਹਦਾ।
59,000 ਲਿਖੋ ਜੀ ਰਾਜ ਸਿੰਘ ਦਾ ਜੀ। 62,500 ਲਿਖੋ ਜੀ ਤਰਸੇਮ ਦੇ ਨਾਂ ਤੇ। 62,500 ਜੀ ਤਰਸੇਮ ਦੇ ਨਾਂ ਤੇ ਕੰਪਿਊਟਰ ਕਰਾਹ ਜੀ। 63,000 ਲਿਖੋ ਜੀ ਰਾਜ ਸਿੰਘ ਦਾ ਜੀ। 63,700 ਲਿਖੋ ਜੀ ਹਰਮਿੰਦਰ ਦੇ ਨਾਂ ਤੇ ਕੰਪਿਊਟਰ ਕਰਾਹ।
65 ਕਰ ਦਿਓ ਜੀ।
65,000 ਲਿਖੋ, ਕੀ ਨਾਂ ਜੀ?
ਪਰਵਿੰਦਰ ਸਿੰਘ।
ਪਰਮਿੰਦਰ ਜੀ।
ਪਰਵਿੰਦਰ।
68,500 ਲਿਖੋ ਤਰਸੇਮ ਦਾ ਜੀ। ਆ ਜਾ ਕੇ ਕੁਰਸੀ ਲੈ ਲੈ ਵੀਰੇ, ਆ ਜਾ ਆ ਜਾ। 71,500 ਜੀ ਤਰਸੇਮ ਦੇ ਨਾਂ ਤੇ ਕੰਪਿਊਟਰ ਕਰਾਹ ਜੀ।
75 ਕਰ ਦਿਓ ਜੀ।
72,000 ਲਿਖੋ ਜੀ ਪਰਮਿੰਦਰ ਦੇ ਨਾਂ ਤੇ ਜੀ। 72,500 ਜੀ ਤਰਸੇਮ ਦੇ ਨਾਂ ਤੇ।
75 ਕਰ ਦਿਓ ਜੀ।
75,000 ਜੀ ਪਰਮਿੰਦਰ ਦੇ ਨਾਂ ਤੇ ਜੀ। 75,500 ਜੀ ਤਰਸੇਮ ਦੇ ਨਾਂ ਤੇ ਜੀ। ਹਾਂ ਵੀ ਰਾਜ,
ਚੁੱਪੀ ਕਰ ਗਿਆ, ਚੁੱਪੀ ਕਰ ਗਿਆ ਦਾ।
ਕਿਉਂ ਬਈ ਇਹ ਤੱਕ।
ਪਾ ਦਈਏ 500।
ਹਾਂਜੀ, ਤਰਸੇਮ ਸਿੰਘ ਦਰਿਆਪੁਰ ਦੇ ਨਾਂ ਤੇ 75,501 ਜੀ ਕੰਪਿਊਟਰ ਕਰਾਹ। ਤਰਸੇਮ ਸਿੰਘ ਦੇ ਨਾਂ ਤੇ ਦਰਿਆਪੁਰ ਜੀ 75,500 ਜੀ ਕੰਪਿਊਟਰ ਕਰਾਹ 2। ਹਾਂਜੀ, ਤਰਸੇਮ ਸਿੰਘ ਦਰਿਆਪੁਰ ਦੇ ਨਾਂ ਤੇ ਕੰਪਿਊਟਰ ਕਰਾਹ ਜੀ 75,503 ਜੀ। ਆਓ ਜੀ।
ਭੱਜਿਆ ਜਾਂਦਾ ਲੱਤਾਂ ਚੱਕ ਲੈਂਦਾ ਇਹ, ਭੱਜਿਆ ਜਾਂਦਾ ਲੱਤਾਂ ਚੱਕ ਲੈਂਦਾ ਮਗਰੋਂ ਗਏ।
ਹਾਂਜੀ ਸੁਣੋ ਜੀ, ਆਹ ਸਿੰਪਲ ਕਰਾਹ ਜੀ, ਇਹਦੀ ਕੀਮਤ ਹੈ ਜੀ 650 ਰੁਪਿਆ ਜੀ। 1000 ਲਿਖੋ ਜੀ ਤਰਸੇਮ ਦੇ ਨਾਂ ਤੇ।
4000 ਕਰ ਦਿਓ ਜੀ।
ਇੱਕ ਮਿੰਟ ਨਾ ਕਲੋਜ਼ ਕਲੋਜ਼ ਲਿਖ ਲਈ।
4000 ਕਰ ਦਿਓ ਜੀ।
ਇੱਕ ਮਿੰਟ ਜੀ।
ਉਹ ਗੁਰਦਰਸ਼ਨ ਦਾ ਲਿਖ 4200।
ਸੋਨੂ ਦੇ ਨਾਂ ਤੇ 4000 ਜੀ। 4200 ਲਿਖੋ ਗੁਰਦਰਸ਼ਨ ਸਿੰਘ ਦਾ ਜੀ। ਇੱਕ ਮਿੰਟ ਜੀ। ਹਾਂਜੀ, 5000 ਜੀ। ਨਾ ਹਰਮਿੰਦਰ ਸਿੰਘ ਜੀ ਆਨੰਦਗੜ੍ਹ ਜੀ 5000 ਜੀ।
5500 ਕਰ ਦਿਓ ਜੀ।
5500 ਲਿਖੋ ਜੀ ਗੁਰਦੀਪ ਸਿੰਘ ਦੇ ਨਾਂ ਤੇ ਸਿੰਪਲ ਕਰਾਹ ਜੀ।
6000 ਲਿਖੋ ਜੀ ਦਰਸ਼ਨ ਸਿੰਘ ਦਾ ਜੀ।
6500 ਕਰ ਦਿਓ ਜੀ।
ਪਰਮਿੰਦਰ ਦੇ ਨਾਂ ਤੇ 7000 ਰੁਪਿਆ ਜੀ।
7500 ਕਰ ਦਿਓ ਜੀ।
7500 ਲਿਖੋ ਜੀ ਸੋਨੂ ਦੇ ਨਾਂ ਤੇ, ਸੋਨੂ ਦੇ ਨਾਂ ਤੇ 7500 ਜੀ, 7500 ਜੀ, 7600 ਲਿਖੋ ਜੀ।
7600 ਕਰ ਦਿਓ ਜੀ।
ਕਿਹਦੇ ਨਾਂ ਤੇ ਜੀ? ਤਰਸੇਮ ਦੇ ਨਾਂ ਤੇ 77 ਜੀ।
ਹਰਵਿੰਦਰ ਦੇ ਨਾਲ 8000 ਕਰ ਦੋ।
ਹਰਮਿੰਦਰ ਦੇ ਨਾਂ ਤੇ 8000 ਜੀ।
8500 ਕਰ ਦਿਓ ਜੀ।
8200 ਲਿਖੋ ਜੀ ਸੋਨੂ ਦੇ ਨਾਂ ਤੇ। 8500 ਕੀ ਨਾਂ ਜੀ?
ਸਿਕਿਉਰਿਟੀ ਭਰੀ ਹੋਈ ਹੈ।
ਹਾਂ, ਹੈਗੀ 85।
8500।
ਹੈ ਜੀ।
850।
ਨਾਜਰ ਦੇ ਨਾਂ ਤੇ 8500 ਰੁਪਿਆ ਜੀ। ਨਾਜਰ ਸਿੰਘ ਦੇ ਨਾਂ ਤੇ, ਹਾਂ ਜੀ, 8500 ਰੁਪਿਆ ਜੀ। 8600 ਲਿਖੋ ਤਰਸੇਮ ਦੇ ਨਾਂ ਤੇ ਜੀ। 8700 ਲਿਖੋ ਨਾਜਰ ਸਿੰਘ ਦਾ ਜੀ। ਕੀ ਨਾਂ ਜੀ?
ਬਾਲਾ ਵੱਧ ਗਿਆ ਬਾਈ।
ਬਿੰਦਰ ਸਿੰਘ, ਬਿੰਦਰ ਸਿੰਘ ਦਾ ਨਾਂ ਨਾਮਾ ਲਿਖੋ ਜੀ।
10 ਤੇ ਗਿਆ, 10 ਤੇ ਗਿਆ।
9000।
9000 ਜੀ, 9000 ਲਿਖੋ ਜੀ ਬਿੰਦਰ ਸਿੰਘ ਦੇ ਨਾਂ ਤੇ 9000 ਜੀ। ਹਾਂਜੀ, ਬਿੰਦਰ ਸਿੰਘ ਦੇ ਨਾਂ ਤੇ 9000 ਰੁਪਿਆ ਜੀ। 9200 ਲਿਖੋ ਜੀ ਤਰਸੇਮ ਦੇ ਨਾਂ ਤੇ।
ਜਾਂ ਇੱਥੇ ਥੱਲੇ ਲਿਆ, ਇੱਥੇ ਥੱਲੇ
9500 ਜੀ ਜਸਵਿੰਦਰ ਸਿੰਘ ਦੇ ਨਾਂ ਤੇ ਜੀ। 600 ਲਿਖੋ ਤਰਸੇਮ ਦੇ ਨਾਂ ਤੇ ਜੀ। 9600, 9600। 10,000 ਲਿਖੋ ਜੀ ਬਿੰਦਰ ਸਿੰਘ ਦੇ ਨਾਂ ਤੇ। 10,000 ਬਿੰਦਰ ਸਿੰਘ ਦੇ ਨਾਂ ਤੇ ਕਰਾ ਜੀ। ਹਾਂਜੀ, 10,000 ਜੀ ਬਿੰਦਰ ਸਿੰਘ ਦੇ ਨਾਂ ਤੇ ਜੀ। 10,500 ਲਿਖੋ ਜੀ ਜਸਵਿੰਦਰ ਸਿੰਘ ਦਾ। 10,500, 10,500 ਜਸਵਿੰਦਰ ਦੇ ਨਾਂ ਤੇ 10,500 ਕਰਾ ਜੀ।
ਕਰ ਇੱਕ ਫਿਰ।
ਹਾਂਜੀ, ਜਸਵਿੰਦਰ ਸਿੰਘ ਜੀ ਕਰਾ ਜੀ 10,501 ਜੀ। 600 ਲਿਖੋ ਗੁਰਚਰਨ ਸਿੰਘ ਦੇ ਨਾਂ ਤੇ ਜੀ।
ਥੱਲੇ ਲਿਖ ਲੈ, ਇੱਥੇ ਲਿਖ ਲੈ।
ਗੁਰਚਰਨ ਸਿੰਘ ਦੇ ਨਾਂ ਤੇ 11,100 ਜੀ। 11,500 ਤਰਸੇਮ ਸਿੰਘ ਦੇ ਨਾਂ ਤੇ ਕਰਾ ਜੀ। ਹਾਂਜੀ, ਤਰਸੇਮ ਸਿੰਘ ਦੇ ਨਾਂ ਤੇ 11,500 ਜੀ ਕਰਾ ਜੀ ਇੱਕ। ਤਰਸੇਮ ਸਿੰਘ ਦੇ ਨਾਂ ਤੇ ਕਰਾ ਜੀ 11,502 ਜੀ। 600 ਲਿਖੋ ਜੀ ਗੁਰਚਰਨ ਸਿੰਘ ਦਾ ਜੀ। 11,600 ਜੀ ਗੁਰਚਰਨ ਸਿੰਘ ਦੇ ਨਾਂ ਤੇ ਕਰਾ ਜੀ।
ਕਰ ਇੱਕ ਫਿਰ।
ਹਾਂਜੀ, ਗੁਰਚਰਨ ਸਿੰਘ ਦੇ ਨਾਂ ਤੇ 11,600 ਕਰਾ ਇੱਕ ਜੀ। 11,700 ਲਿਖੋ ਜੀ ਤਰਸੇਮ ਸਿੰਘ ਦਾ ਜੀ। 11,700 ਜੀ ਤਰਸੇਮ ਸਿੰਘ ਦੇ ਨਾਂ ਤੇ ਕਰਾ ਜੀ। ਹਾਂਜੀ, 800 ਕਰੋ ਜੀ ਗੁਰਚਰਨ ਸਿੰਘ ਦਾ ਜੀ। 11,800 ਜੀ। 12,000 ਲਿਖੋ ਜੀ ਤਰਸੇਮ ਦੇ ਨਾਂ ਤੇ ਜੀ।
ਹਾਂਜੀ, ਤਰਸੇਮ ਸਿੰਘ ਦੇ ਨਾਂ ਤੇ 12,000 ਜੀ।
ਤੁਸੀਂ ਤਾਂ ਸਾਰੇ ਕਾਲੇ ਨਹੀਂ ਕਰਦੇ।
ਤਰਸੇਮ ਸਿੰਘ ਦੇ ਨਾਂ ਤੇ 12,000 ਜੀ। ਕਰਾ ਜੀ ਇੱਕ। ਤਰਸੇਮ ਸਿੰਘ ਦੇ ਨਾਂ ਤੇ ਕਰਾ ਜੀ 12,000 ਦੋ। ਤਰਸੇਮ ਸਿੰਘ ਦੇ ਨਾਂ ਤੇ ਕਰਾ 12,000 ਜੀ ਤਿੰਨ ਜੀ। ਆਓ ਜੀ, ਟਰਾਲੀ ਹੈ ਜੀ ਆਪਣੇ ਕੋਲੇ, ਬੈੱਡ ਹੈਗਾ ਜੀ, ਡਾਲਾ ਉਧਰ ਪਿਆ ਜੀ, ਚੈੱਕ ਕਰਿਆ ਤੁਸੀਂ। ਇਹਦੀ ਕੀਮਤ ਹੈ ਜੀ 22,500 ਜੀ। ਸਟਾਰਟਿੰਗ ਕੀਮਤ ਹੈ ਇਹਦੀ 22,500 ਜੀ। ਟਰਾਲੀ ਵਿਦ ਟਰਾਲਾ ਪਿਆ, ਡਾਲਾ ਪਿਆ ਜੀ ਇਹਦਾ ਤੇ ਨਾਲੇ ਬੈੱਡ ਪਿਆ ਜੀ।
ਇਹ 40,000 ਚ ਮੈਨੂੰ ਮਿਲ ਜੂ ਜੀ, 40,000 ਲਾ ਦਿਓ ਜੀ।
ਹਾਂਜੀ ਹਾਂਜੀ, ਸੋਨੂ ਸਿੰਘ ਦੇ ਨਾਂ ਤੇ 40,000 ਜੀ।
75,000 ਜੀ, 75।
ਪਹਿਲਾਂ 60 ਵਾਲਾ ਵੀ ਸੀ। 60 ਵਾਲਾ ਬੋਲੋ, 60 ਵਾਲਾ।
ਕੀ ਹੋ ਗਿਆ?
60 ਵਾਲਾ ਬੋਲੋ ਪਹਿਲਾਂ।
60 ਕਿਹਨੇ ਬੋਲਿਆ ਸੀ? ਸੰਦੀਪ। ਸੰਦੀਪ ਦਾ 75 ਲਿਖ ਪਹਿਲਾਂ।
ਪਹਿਲਾਂ 60 ਵਾਲਾ ਲਿਖਾ ਦਿਓ, ਕਿਹੜਾ ਸੀ?
76,000 ਕਰੋ ਜੀ।
ਕਿੰਨਾ ਸੰਦੀਪ?
75 ਜੀ।
75 ਹੋ ਗਿਆ।
ਮੇਰਾ 76 ਜੀ।
80। ਕੀ ਨਾਮ ਹੈ ਜੀ? ਹਾਂਜੀ, ਪਰਸਨ ਜੀ।
ਇਹਦਾ 76 ਵੀ ਲਿਖ ਲਓ ਪਹਿਲਾਂ।
ਹਾਂ, ਲਿਖਤਾ 76 ਜੀ ਇਹਦਾ।
81,000 ਕਰ ਦਿਓ ਜੀ।
ਇੱਕ ਮਿੰਟ, 80,000।
80,000 ਲਿਖੋ ਜੀ।
ਹੌਲੀ ਬੋਲੋ, ਹੌਲੀ ਬੋਲੋ।
ਹੌਲੀ ਜੀ, ਟਾਈਮ ਦਿਓ ਜੀ ਪੂਰਾ।
ਇਹੀ ਸੰਦ ਰਹਿੰਦਾ, ਇਹੀ ਰਹਿੰਦਾ ਪੈਂਦਾ।
81,000 ਲਿਖੋ ਜੀ। ਸੋਨੂ 81, ਸੋਨੂ 81, ਸੋਨੂ ਦੇ ਨਾਂ ਤੇ 81,000 ਜੀ।
ਉਹ 85,000 ਬਾਂਹ।
85,000 ਲਿਖੋ ਜੀ ਸੰਦੀਪ ਸਿੰਘ ਦੇ ਨਾਂ ਤੇ ਟਰਾਲੀ ਜੀ। 86 ਲਿਖੋ ਗੁਰਚਰਨ ਸਿੰਘ ਦੇ ਨਾਂ ਤੇ ਜੀ।
90 ਕਰ ਗੁਰਚਰਨ ਸਿੰਘ ਦਾ ਸਿੱਧਾ 90 ਕਰ।
ਗੁਰਚਰਨ ਸਿੰਘ ਦੇ ਨਾਂ ਤੇ 90,000 ਜੀ।
ਲੱਖ ਦੀ ਵੇਚਾਂਗੇ, ਨਹੀਂ ਵੇਚਦੇ।
ਹਾਂਜੀ ਸੋਨੂ, ਉਹ ਸੋਨੂ ਰੁਕ ਜਾ, ਬਾਤ ਕਰ ਲਈ।
ਇਹਦਾ ਭਜਾ ਤੇ ਸਾਰੇ।
90,000 ਜੀ ਗੁਰਚਰਨ ਸਿੰਘ ਦੇ ਨਾਂ ਤੇ। 90,000 ਜੀ ਗੁਰਚਰਨ ਸਿੰਘ ਦੇ ਨਾਂ ਤੇ ਟਰਾਲੀ ਜੀ। ਕੀ ਨਾਂ ਜੀ? ਗੁਰਦੀਪ ਸਿੰਘ ਫੌਜੀ ਦੇ ਨਾਂ ਤੇ ਲਿਖੋ ਜੀ 91,000 ਜੀ। 92 ਲਿਖੋ ਜੀ ਗੁਰਚਰਨ ਸਿੰਘ ਦੇ ਨਾਂ ਤੇ। 92,000 ਜੀ ਟਰਾਲੀ ਗੁਰਚਰਨ ਸਿੰਘ ਦੇ ਨਾਂ ਤੇ। ਫੌਜੀ ਦੀ ਲਿਖੋ ਜੀ ਗੁਰਦੀਪ ਸਿੰਘ ਜੀ 95,000 ਜੀ। 96 ਲਿਖੋ ਗੁਰਚਰਨ ਸਿੰਘ ਜੀ। 97 ਲਿਖੋ ਗੁਰਦੀਪ ਸਿੰਘ ਫੌਜੀ ਜੀ।
ਲੱਖ ਦੀ ਵੇਚਾਂਗੇ।
98 ਜੀ।
98 ਗੁਰਚਰਨ।
98 98।
98 ਲਿਖੋ ਜੀ।
ਪੂਰੇ ਦੀ ਕਰੋ ਜੀ,
ਕੀ ਨਾਮ ਹੈ?
ਪੂਰੇ ਦੀ ਫੌਜੀ ਦੀ ਪੂਰੇ ਦੀ।
ਲਿਖੋ ਜੀ ਗੁਰਦੀਪ ਸਿੰਘ ਫੌਜੀ ਦੇ ਨਾਂ ਤੇ ਲੱਖ ਰੁਪਈਆ ਜੀ।
ਸਾਮਾ ਬੰਦਾ ਬੋਲੋ, ਸਾਮਾ ਬੰਦਾ ਬੋਲੋ।
ਗੁਰਚਰਨ ਸਿੰਘ ਦੇ ਨਾਂ ਤੇ 1,01,000 ਜੀ। ਗੁਰਚਰਨ ਸਿੰਘ ਦੇ ਨਾਂ ਤੇ 1,01,000 ਜੀ ਟਰਾਲੀ।
ਗੁਰਚਰਨ ਸਿੰਘ ਦੇ ਨਾਂ ਤੇ 1,01,000 ਜੀ ਟਰਾਲੀ ਇੱਕ। ਗੁਰਚਰਨ ਸਿੰਘ ਦੇ ਨਾਂ ਤੇ ਜੀ ਟਰਾਲੀ 1,01,000 ਜੀ ਦੋ।
ਥੋੜਾ ਸਾਹ ਲੈ ਲਾ। ਕਰਤਾ ਦੋ ਹੋ ਗਿਆ, ਥੋੜਾ ਸਾਹ ਲੈ ਲਾ।
1,02,000 ਜੀ ਗੁਰਦੀਪ ਸਿੰਘ ਫੌਜੀ। ਤਿੰਨ ਜੀ। ਗੁਰਚਰਨ ਸਿੰਘ ਦੇ ਨਾਂ ਤੇ ਤਿੰਨ ਜੀ, 1 ਲੱਖ ਦਾ ਜੀ। ਚਾਰ ਲਿਖੋ ਜੀ ਗੁਰਦੀਪ ਸਿੰਘ ਦੇ ਨਾਂ ਤੇ ਜੀ।
ਸਾਵਾਂ ਬੰਦਾ ਬੋਲੇ, ਸਾਵੇਂ ਬੰਦੇ ਦੀ ਬੋਲ ਸਾਵਾਂ। ਫੇਰ ਵੀ
ਆਇਆ ਨਾਲ ਆ ਜਾ ਤੂੰ। 1,05,000 ਲਿਖੋ ਜੀ ਗੁਰਚਰਨ ਸਿੰਘ ਦਾ ਜੀ। 1,05,000 ਜੀ।
ਚੁੱਪ ਕਰਾ, ਚੁੱਪ ਕਰਾ, ਚੁੱਪ ਕਰਾ।
1,05,000 ਜੀ ਗੁਰਚਰਨ ਸਿੰਘ ਦੇ ਨਾਂ ਤੇ ਜੀ।
ਕਰੋ ਜੀ 5.5।
6 ਕਰ ਦਿਓ। 6 ਲਿਖੋ ਜੀ ਗੁਰਚਰਨ ਸਿੰਘ ਦੇ ਨਾਂ ਤੇ ਜੀ, 1 6 ਜੀ। 1 7 ਲਿਖੋ ਜੀ ਗੁਰਦੀਪ ਸਿੰਘ ਫੌਜੀ ਦੇ ਨਾਂ ਤੇ ਜੀ ਟਰਾਲੀ। 1 8 ਕਰੋ ਜੀ ਗੁਰਚਰਨ ਸਿੰਘ ਦੇ ਨਾਂ ਤੇ।
ਕਰ।
ਹਾਂਜੀ ਹਾਂਜੀ, ਗੁਰਚਰਨ ਸਿੰਘ ਦੇ ਨਾਂ ਤੇ ਟਰਾਲੀ ਜੀ 1,08,000 ਜੀ। 1 9 ਲਿਖੋ ਜੀ ਗੁਰਦੀਪ ਸਿੰਘ ਦੇ। 1 10 ਲਿਖੋ ਗੁਰਚਰਨ ਸਿੰਘ ਦੇ ਨਾਂ ਤੇ ਜੀ। ਹਾਂਜੀ, ਗੁਰਚਰਨ ਸਿੰਘ ਦੇ ਨਾਂ ਤੇ 1,10,000 ਜੀ ਟਰਾਲੀ ਇੱਕ। ਗੁਰਚਰਨ ਸਿੰਘ ਦੇ ਨਾਂ ਤੇ 1,10,000 ਜੀ ਦੋ। ਗੁਰਚਰਨ ਸਿੰਘ ਦੇ ਨਾਂ ਤੇ ਟਰਾਲੀ 1,10,000 ਤਿੰਨ ਜੀ।
ਲਓ ਜੀ, AKANWALI ਸੁਸਾਇਟੀ ਦੀ ਬੋਲੀ ਆਪਾਂ ਕਰਤੀ ਕੰਪਲੀਟ। ਆਹ ਰੋਟਾਵੇਟਰ ਹੈ, ਇਹ ਵਿਕਿਆ 26,500 ਰੁਪਏ ਦਾ ਟੈਂਕੀ ਸਮੇਤ। ਆਹ ਟਰਾਲੀ ਖੜੀ ਹੈ, ਇਹ ਵਿਕੀ ਹੈ 1,10,000 ਰੁਪਏ ਦੀ। ਪੂਰੇ ਚੰਗੇ ਪੈਸੇ ਲੱਗੇ ਟਰਾਲੀ ਤੇ। ਤੇ ਦੇਖ ਲਓ ਤੁਸੀਂ, ਸਾਈਡਾਂ ਥੋੜ੍ਹੀਆਂ ਜਿਹੀਆਂ ਗਲੀਆਂ ਹੋਈਆਂ ਸੀ, ਤਾਂ ਵੀ 1,10,000 ਰੁਪਏ ਦੀ ਵਿਕ ਗਈ। ਤੇ ਟਰਾਲੀ ਤੇ ਸਾਰਿਆਂ ਨਾਲੋਂ ਵੱਧ ਕੰਪੀਟੀਸ਼ਨ ਹੈ ਜਿਹੜਾ ਉਹ ਰਿਹਾ। ਤੇ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਦਿਖਾਇਆ ਵੀ ਦਾਨੇ ਵਾਲੇ 1,94,000 ਦੀ ਵਿਕ ਗਈ। ਤੇ ਟਰਾਲੀ ਦੀ ਡਿਮਾਂਡ ਪੂਰੀ ਸੀ ਸੀਜ਼ਨ ਕਰਕੇ। ਤੇ ਹਰੇਕ ਜ਼ਿਮੀਂਦਾਰ ਨੂੰ ਆ ਵੀ ਕਣਕ ਜਿਹੜੀ ਆ ਢੋ ਢਵਾਈ ਕਰ ਲਵਾਂਗੇ। ਤੇ ਆਹ ਰੋਟਾਵੇਟਰ, ਇਹਦੀ ਟੈਂਕੀ ਜਮਾਂ ਸਾਫ਼ ਪਈ ਸੀ। ਰੋਟਾਵੇਟਰ ਉੱਦਾਂ ਖਰਾਬ ਹੈ, ਟੈਂਕੀ ਠੀਕ ਹੈ ਇਹਦੀ, ਬਹੁਤ ਪੁਰਾਣਾ ਰੋਟਾਵੇਟਰ ਹੈ ਇਹ। ਤੇ ਇਸ ਤੋਂ ਬਾਅਦ ਜਿਹੜੇ ਆਪਣੇ ਇੱਧਰ ਸੰਦ ਪਏ ਨੇ, ਇਹ ਜਿਹੜਾ ਰੋਟਾਵੇਟਰ ਹੈ ਨੰਬਰ 2 ਨਵਾਂ ਵਾਲਾ, ਇਹ ਵਿਕਿਆ ਜੀ 49,000 ਰੁਪਏ ਦਾ। 49,000 ਦਾ ਰੋਟਾਵੇਟਰ ਇਹ ਵਿਕਿਆ। ਤੇ ਇਹਦੇ ਲਵੇ ਜਿਹੜਾ ਕਰਾਹ ਪਿਆ ਸਿੰਪਲ, ਉਹ ਵਿਕਿਆ 12,000 ਰੁਪਏ ਦਾ। ਰੋਟਾਵੇਟਰ ਤੁਸੀਂ ਦੇਖ ਲਓ ਦੁਬਾਰੇ, ਆਹ ਕਰਾਹ ਵਿਕਿਆ 12,000 ਰੁਪਏ ਦਾ।
ਕਰਾਹ ਤੇ ਵੀ ਪੂਰੇ ਪੈਸੇ ਲੱਗ ਗਏ। ਆਹ ਜੀਰੋ ਡਰਿੱਲਾਂ ਨੇ ਦੋ, ਇੱਕ ਵਿਕੀ 28,000 ਰੁਪਏ ਦੀ, ਇੱਕ ਨੰਬਰ ਵਾਲੀ 28,000 ਦੀ ਵਿਕੀ ਹੈ। ਜਿਹੜੀ ਕੋਲੇ ਪਈ ਹੈ 27,500 ਦੀ ਵਿਕੀ ਹੈ। ਤੇ ਜਿਹੜੇ ਕੋਲੇ ਪਏ ਨੇ ਹੈਪੀ ਸੀਡਰ, ਮਲਚਰ ਤੇ ਪਲੋ, ਇਹ ਸੇਲ ਨਹੀਂ ਹੋਏ ਕਿਉਂਕਿ ਇਹਨਾਂ ਦੀ ਕੀਮਤ ਜ਼ਿਆਦਾ ਪਾ ਰੱਖੀ ਸੀ। ਤੇ ਜਿਹੜਾ ਉਹ ਮਠਾੜੂ ਦਾ ਕੰਪਿਊਟਰ ਕਰਾਹਾ, ਇਹ ਵਿਕਿਆ ਜੀ 75,500 ਦਾ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ। ਤੇ ਆਉਣ ਵਾਲੀਆਂ ਜਿਹੜੀਆਂ ਸੰਦਾਂ ਦੀ ਵੀਡੀਓ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਅਸੀਂ ਸੂਚਨਾ ਪਾ ਦਿੰਨੇ ਆ ਬੋਲੀ ਤੋਂ ਪਹਿਲਾਂ ਵੀ ਕਿੱਥੇ ਬੋਲੀ ਹੋਣੀ ਹੈ, ਤਾਂ ਉਹਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਲਈ, ਸ਼ੁਕਰੀਆ।